ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰ ਦੀ ਸ਼ੁਰੂਆਤ ਹੋ ਗਈ ਆ ਮੇਰੇ ਕੰਮਾਂ ਕਾਰਾਂ ਦੇ ਖਤਮ ਹੋਣ ਦੇ ਨਾਲ, ਤੁਹਾਡੇ ਨਾਲ। ਮਤਲਬ ਕਿ ਮੇਰੇ ਕੰਮ ਕਾਰ ਖਤਮ ਹੋ ਗਏ ਸੀ ਤੇ ਮੈਂ ਹੁਣ ਲੱਗੀ ਸੀਗੀ ਵਲੋਗਿੰਗ ਕਰਨ, ਸ਼ੂਟ ਕਰਨ। ਤੇ ਇੱਧਰ ਜਿੰਮੀ ਆ ਬੈਠੀ ਹੈ ਤੇ ਰੂਮੀ ਬੈਠਾ ਗਾ। ਤੇ ਸਾਡਾ ਰੂਮੀ ਅੱਜ ਕੱਲ੍ਹ ਨਾ ਪਾਪਾ ਪਾਪਾ ਕਹਿਣ ਲੱਗ ਗਿਆ। ਇਹ ਹੁਨਰ ਤੋਂ ਸਿੱਖ ਗਿਆ ਕਹਿਣਾ, ਹੁਨਰ ਕਰਦਾ ਰਹਿੰਦਾ ਨਾ ਇਹਨਾਂ ਨੂੰ ਤੇ ਹੁਣ ਉਹ ਸਿੱਖ ਗਿਆ। ਤੇ ਅੱਜ ਹਵਾ ਚੱਲ ਰਹੀ ਹੈਗੀ ਵਧੀਆ, ਰਾਤ ਵੀ ਹਨੇਰੀ ਆ ਗਈ ਸੀ ਤੇ ਹੁਣ ਵੀ ਦੇਖੋ ਹਵਾ ਚੱਲਦੀ ਹੈ ਤੇ ਪੱਖਿਆਂ ਦੀਆਂ ਤਰਜ਼ਾਂ ਦੇਖੋ ਕਿਹੋ ਜਿਹੀਆਂ। ਵੈਸੇ ਮੌਸਮ ਸੋਹਣਾ ਗਾ ਤੇ ਹੁਣ ਦੁਪਹਿਰ ਵੇਲੇ ਦਾ ਨਹੀਂ ਪਤਾ ਵੀ ਦੁਪਹਿਰ ਵੇਲੇ ਕਿੰਨਾ ਕੁ ਸੇਕ ਮਾਰੂ। ਅੱਜ ਕੱਲ੍ਹ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੋਣ ਲੱਗ ਗਈ ਹੈਗੀ। ਤੇ ਉੱਧਰ ਮੇਰੀ ਕਿਚਨ 'ਚ ਹੋ ਰਹੀ ਹੈ ਦਾਲ ਗਰਮ, ਰੋਟੀ ਮੈਨੇ ਬਣਾਤੀ ਆ, ਹੁਣ ਅਸੀਂ ਖਾਵਾਂਗੇ ਰੋਟੀ। ਤੇ ਮਤਲਬ ਮੈਂ ਅੱਜ ਪਹਿਲਾਂ ਖਾ ਲੂੰਗੀ, ਹੁਨਰ ਦੇ ਪਾਪਾ ਜਦੋਂ ਆਉਣਗੇ ਉਦੋਂ ਉਹਨਾਂ ਦੀ ਬਣਾ ਦਾਂਗੇ।
ਇੱਥੇ ਮੈਂ ਤੇ ਹੁਨਰ ਲੱਗੇ ਸੀਗੇ ਰੋਟੀ ਖਾਣ, ਕਿਉਂਕਿ ਹੁਨਰ ਦੇ ਪਾਪਾ ਲੇਟ ਆਉਂਦੇ ਆ ਤੇ ਮੈਨੂੰ ਲੱਗੀ ਸੀਗੀ ਭੁੱਖ। ਮੈਂ ਕਿਹਾ ਚਲੋ ਅਸੀਂ ਦੋਵੇਂ ਮਾਂ ਪੁੱਤ ਮਿਲ ਕੇ ਰੋਟੀ ਖਾ ਲੈਂਦੇ ਹੈਗੇ। ਤੇ ਬਸ ਰੋਟੀ ਰੂਟੀ ਖਾਣ ਤੋਂ ਬਾਅਦ ਬਸ ਇੱਥੇ ਹੋ ਗਈ ਸੀਗੀ ਸ਼ਾਮ ਤੇ ਸ਼ਾਮ ਦਾ ਟਾਈਮ ਸੀ, ਮੈਂ ਕਰ ਰਹੀ ਸੀਗੀ ਸਬਜ਼ੀ ਦੀ ਤਿਆਰੀ। ਆਲੂ ਬੜੀਆਂ, ਸੋਇਆਬੀਨ ਦੀਆਂ ਬੜੀਆਂ ਬਣਾਉਣੀਆਂ ਸੀਗੀਆਂ ਅੱਜ, ਉਹਨਾਂ ਦੀ ਮੈਂ ਤਿਆਰੀ ਕਰਦੀ ਸੀਗੀ ਤੇ ਆਲੂ ਵਗੈਰਾ ਕੱਟ ਕਰ ਰਹੀ ਸੀਗੀ ਮੈਂ ਇੱਥੇ। ਤੇ ਸ਼ੂਟ ਮੈਂ ਸਾਰਾ ਕੀਤਾ ਸੀ, ਪਰ ਪਤਾ ਨਹੀਂ ਵਿੱਚ ਦੀ ਮੇਰਾ ਫੋਨ ਆਪਣੇ ਆਪ ਬੰਦ ਹੋ ਗਿਆ। ਟੂ ਹੌਟ ਕਰਕੇ ਕਹਿੰਦੇ ਫੋਨ ਗਰਮ ਹੋ ਰਿਹਾ ਤੇ ਆਪਣੇ ਆਪ ਜਿਹੜੀ ਵੀਡੀਓ ਉਹ ਕੱਟੀ ਗਈ। ਜ਼ਿਆਦਾ ਸ਼ੂਟ ਨਹੀਂ ਹੋਇਆ, ਬਸ ਥੋੜ੍ਹਾ ਹੀ ਆਇਆ ਗਾ। ਅੱਜ ਮੇਰੀ ਤਬੀਅਤ ਬਹੁਤ ਖਰਾਬ ਹੋ ਰਹੀ ਹੈ, because ਮੇਰੇ ਜਿਹੜਾ ਪੇਟ ਦਰਦ ਦਾ ਪ੍ਰੋਬਲਮ ਆ, ਮੈਨੂੰ 15 ਕੁ ਦਿਨਾਂ ਬਾਅਦ ਉੱਠ ਜਾਂਦੀ ਹੈ। ਕੁਛ ਖਾਧਾ ਪੀਤਾ ਨਹੀਂ ਜਾਂਦਾ, ਉਹਦੇ ਕਰਕੇ ਬਹੁਤ ਤਕਲੀਫ ਹੁੰਦੀ ਹੈ ਤੇ ਇੱਥੇ ਮੇਰੇ ਪੇਨ ਹੋ ਰਿਹਾ ਸੀ, ਇਸ ਕਰਕੇ ਜਿਹੜਾ ਮੇਰਾ ਫੇਸ ਇੰਨਾ ਵਧੀਆ ਵਧੀਆ ਲੱਗਦਾ ਸੀ। ਇੱਕ ਤਾਂ ਗਰਮੀ ਹੋ ਰਹੀ ਹੈਗੀ, ਕੁਛ ਗਰਮੀ ਕਰਕੇ ਹੋ ਗਿਆ, ਕੁਛ ਮੇਰੇ ਜੋ ਵੀ ਪ੍ਰੋਬਲਮਸ ਸੀਗੀਆਂ ਉਹਨਾਂ ਕਰਕੇ ਮੇਰੇ ਦਰਦ ਉੱਠ ਖੜ੍ਹਦਾ ਗਾ। ਇਹਨਾਂ ਕਰਕੇ ਮੈਨੂੰ ਬਹੁਤ ਦਿੱਕਤ ਆ ਰਹੀ ਹੈਗੀ। ਤੇ ਬਸ ਇੱਦਾਂ ਹੀ ਮਤਲਬ ਕਿ ਮੈਂ ਕਿਹਾ ਚਲੋ ਹੌਲੀ ਹੌਲੀ ਕੰਮ ਕਰ ਲੈਂਦੇ ਹਾਂ। ਮੰਮੀ ਨੂੰ ਮੈਂ ਕਹਿ ਤਾ ਸੀ ਵੀ ਹੁਨਰ ਨੂੰ ਲੈ ਜਾਓ ਤੁਸੀਂ, ਵੀ ਕੰਮ ਤਾਂ ਮੈਂ ਕਰ ਲੂੰਗੀ, ਬਸ ਤੁਸੀਂ ਇਹਨੂੰ ਸਾਂਭ ਲਓ। ਮੈਨੂੰ ਐਂ ਹੋ ਜਾਂਦਾ ਵੀ ਕੰਮ ਨਹੀਂ ਕਰਨਾ ਇੰਨਾ ਔਖਾ ਲੱਗਦਾ ਜਿੰਨਾ ਬੱਚਾ ਸਾਂਭਣਾ, ਵੀ ਤੁਸੀਂ ਇਹਨੂੰ ਸਾਂਭ ਲਓ, ਕੰਮ ਤਾਂ ਮੈਂ ਕਰ ਲੂੰਗੀ। ਤੇ ਬਸ ਇੱਥੇ ਕੰਮ ਕੁੰਮ ਕਰਕੇ ਮੈਨੂੰ ਐਂ ਆ ਵੀ ਮੈਂ ਜਲਦੀ ਜਲਦੀ ਜਿਹੜੀ ਆ ਰੈਸਟ ਕਰਾਂ ਤੇ ਦਵਾਈ ਵੀ ਲੈ ਕੇ ਆਉਣੀ ਸੀ, ਡਾਕਟਰ ਹਾਲੇ ਆਏ ਨਹੀਂ ਸੀਗੇ ਤੇ ਮੈਂ ਇਹਨਾਂ ਦਾ ਵੇਟ ਕਰਦੀ ਸੀ ਵੀ ਕਦੋਂ ਆਉਣਗੇ ਤੇ ਦਵਾਈ ਦਵਾ ਕੇ ਲਿਆਉਣਗੇ ਤੇ ਇੰਜੈਕਸ਼ਨ ਵਗੈਰਾ ਲਵਾ ਕੇ ਆਉਂਗੀ, ਜਿਹਦੇ ਨਾਲ ਦਰਦ ਥੋੜ੍ਹਾ ਜਿਹਾ ਟਿਕ ਜੂਗਾ, ਕਿਉਂਕਿ ਮੈਨੂੰ ਤੁਰਨ ਫਿਰਨ 'ਚ ਵੀ ਬਹੁਤ ਦਿੱਕਤ ਆਉਂਦੀ ਹੈਗੀ, ਬਹੁਤ ਪੇਨ ਹੁੰਦਾ, ਬਹੁਤ ਜ਼ਿਆਦਾ ਅੱਚ ਵੀ ਲੱਗਣ ਲੱਗ ਜਾਂਦੀ ਹੈ ਫਿਰ ਸਰੀਰ ਨੂੰ ਜਦੋਂ ਇੰਨਾ ਜ਼ਿਆਦਾ ਦਰਦ ਹੁੰਦਾ ਗਾ। ਤਕਲੀਫ ਵਿੱਚ ਮੈਨੂੰ ਸਭ ਤੋਂ ਵੱਧ ਨਾ ਮੇਰੀ ਮੰਮਾ ਚੇਤੇ ਆਉਂਦੇ ਨੇ। ਇਹੋ ਜਿਹੀ ਗੱਲ ਨਹੀਂ ਵੀ ਮੰਮਾ ਇੱਧਰਲੇ ਮਤਲਬ ਕਿ ਪਿਆਰ ਨਹੀਂ ਕਰਦੇ, ਪਿਆਰ ਬਹੁਤ ਕਰਦੇ ਨੇ, ਪਰ ਕਹਿੰਦੇ ਹੁੰਦੇ ਆ ਤਕਲੀਫ ਦੇ ਵਿੱਚ ਹਮੇਸ਼ਾ ਜਿਹੜੀ ਮਾਂ ਚੇਤੇ ਆਉਂਦੀ ਆ। ਮੈਨੂੰ ਐਂ ਲੱਗਣ ਲੱਗ ਜਾਂਦਾ, ਹਾਏ ਮੰਮੀ ਹੁੰਦੀ, ਮੰਮੀ ਹੁੰਦੀ। ਬਸ ਕਹਿੰਦੇ ਹੁੰਦੇ ਆ ਮਾਂ ਦੇ ਜਿਹੜੇ ਪਿਆਰ ਨਾਲ ਮਾਂ ਨੇ ਸਿਰ ਪਲੋਸਣਾ ਨਾ, ਉਹਦੇ ਨਾਲ ਹੀ ਅੱਧੇ ਤਾਂ ਬੱਚੇ ਦੇ ਜਿਹੜੇ ਦੁੱਖ ਦਰਦ ਨੇ ਉਹ ਦੂਰ ਹੋ ਜਾਂਦੇ ਨੇਗੇ। ਮਾਂ ਪਿਓ ਹੀ ਚੇਤੇ ਆਉਂਦੇ ਹੁੰਦੇ ਨੇ ਦੁੱਖ ਦਰਦ ਦੇ ਵਿੱਚ। ਮੈਨੂੰ ਮੇਰੇ ਪਾਪਾ ਦੀ ਵੀ ਬਹੁਤ ਯਾਦ ਆਉਂਦੀ ਹੈ। ਕਦੋਂ ਕੋਈ ਵੀ ਮਾੜਾ ਮੋਟਾ ਜ਼ਿੰਦਗੀ 'ਚ ਦੁੱਖ ਆਉਂਦਾ ਨਾ ਤੇ ਪਿਓ ਦੀ ਬਹੁਤ ਯਾਦ ਆਉਂਦੀ ਹੈਗੀ। ਪਰ ਕਹਿੰਦੇ ਹੁੰਦੇ ਆ ਨਾ, ਜਿਹੜਾ ਇੱਕ ਵਾਰ ਦੁਨੀਆ ਤੋਂ ਵਗ ਗਿਆ ਉਹ ਤਾਂ ਮੋੜਿਆ ਨਹੀਂ ਮੁੜਦਾ, ਉਹ ਤਾਂ ਪਤਾ ਨਹੀਂ ਰੱਬ ਕਿੱਥੇ ਲੈ ਜਾਂਦਾ ਹੈ ਨਾ, ਅਤੇ ਕਿੱਥੇ ਰੱਬ ਲੁਕੋ ਕੇ ਰੱਖ ਲੈਂਦਾ ਗਾ ਉਹਨਾਂ ਨੂੰ। ਬਸ ਇਸ ਤੋਂ ਬਾਅਦ ਮੈਂ ਰੱਖਤੀ ਸੀਗੀ ਦਾਲ ਬਣਨੀ, ਆਲੂ ਬੜੀਆਂ ਦੀ ਜਿਹੜੀ ਦਾਲ ਸੀਗੀ, ਹੈਗੀ ਤਾਂ ਮੇਰੀ ਫੇਵਰੇਟ ਆ, ਮੈਨੂੰ ਬਹੁਤ ਪਸੰਦ ਆ, ਪਰ ਮੈਨੂੰ ਪਤਾ ਅੱਜ ਮੇਰੇ ਤੋਂ ਦਰਦ ਕਰਕੇ ਖਾਧੀ ਨਹੀਂ ਜਾਣੀ ਹੈਗੀ। ਅਤੇ ਇੱਥੇ ਆਥਣ ਦਾ ਟਾਈਮ ਹੈ, ਇੱਥੇ ਹੁਨਰ ਲੱਗਿਆ ਹੋਇਆ ਸੀਗਾ ਟਰੈਕਟਰ ਨਾਲ ਖੇਡਣ, ਮੈਨੂੰ ਲੱਗਦਾ 8 ਕੁ ਦਾ ਟਾਈਮ ਹੋ ਗਿਆ ਸੀਗਾ। ਅਤੇ ਇਹ ਦੁਕਾਨ 'ਤੇ ਵਗ ਗਿਆ ਸੀ ਨਾ ਅਤੇ ਵਾਪਸ ਆ ਗਿਆ ਸੀ। ਹੁਣ ਇੱਥੇ ਟਰੈਕਟਰ ਟਰੂਕਟਰਾਂ ਦੇ ਨਾਲ ਜਿਹੜਾ ਇਹ ਖੇਡਣ ਲੱਗਿਆ ਹੋਇਆ, ਬਸ ਮੌਜ ਮਸਤੀ ਕਰੂਗਾ ਆਪਦੀ। ਅਤੇ ਉੱਧਰ ਦੇਖੋ ਸਾਡੇ ਛੋਟੇ ਛੋਟੇ ਜਿਹੜੇ ਪੱਪੀ ਨੇਗੇ, ਉਹ ਤੁਰੇ ਫਿਰਦੇ ਨੇਗੇ, ਉਹਨਾਂ ਦੀ ਅਲੱਗ ਹੀ ਮੌਜ ਮਸਤੀ ਰਹਿੰਦੀ ਹੈ। ਇੱਥੇ ਆ ਗਿਆ ਸੀ ਜੀ ਦੂਜਾ ਦਿਨ ਸਵੇਰ ਦਾ, ਅਤੇ ਇੱਧਰ ਸਾਡੇ ਬੱਚੇ ਨੇਗੇ, ਇਹ ਫਿਰ ਰਹੇ ਨੇ ਕਮਰੇ ਦੇ ਵਿੱਚ ਗੇੜੇ ਕੱਢਦੇ। ਅਤੇ ਇੱਥੇ ਮੇਰੇ ਤੋਂ ਖਾਸ ਉੱਠਿਆ ਨਹੀਂ ਗਿਆ ਬੈੱਡ 'ਤੇ, ਨਾ ਹੀ ਮਤਲਬ ਚੰਗੀ ਤਰ੍ਹਾਂ ਕੋਈ ਸ਼ੂਟ ਹੋਇਆ, ਕੁਛ ਵੀ ਮਤਲਬ ਵੀਡੀਓ ਬਣਾਈ ਗਈ, ਪਰ ਚਲੋ ਜਿੰਨਾ ਵੀ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ ਮੈਂ ਉਨਾ ਕਰਦੀ ਹੁੰਦੀ ਹੈਗੀ। ਅਤੇ ਸਾਡੇ ਨਿੱਕੇ ਨਿੱਕੇ ਬੱਚੇ, ਫਿਰ ਹੁਨਰ ਕਹਿੰਦਾ ਮੈਂ ਪਾਣੀ ਪੀਣਾ। ਇਹ ਬਹੁਤ ਬੱਚਾ ਨਾ ਪਾਣੀ ਬਹੁਤ ਪੀਂਦਾ ਗਰਮੀ ਦੇ ਵਿੱਚ, ਚਲੋ ਪੀਣਾ ਵੀ ਚਾਹੀਦਾ ਜਿੰਨਾ ਹੁੰਦਾ, ਕਹਿੰਦੇ ਵੱਧ ਤੋਂ ਵੱਧ ਪਾਣੀ ਪਿਆਓ ਅਤੇ ਖੁਦ ਵੀ ਪੀਓ, ਹੈ ਨਾ। ਅਤੇ ਬੱਚਾ ਗਾ ਹੁਣ ਇਹਨੂੰ ਪਤਾ ਲੱਗ ਗਿਆ ਸੀ ਮੇਰੀ ਵੀਡੀਓ ਬਣਦੀ ਆ, ਅਤੇ ਫੋਨ ਨੂੰ ਦੇਖ ਕੇ ਮਤਲਬ ਕਿ ਇਸ਼ਾਰੇ ਕਰਦਾ ਪਿਆ ਸੀਗਾ। ਬਹੁਤ ਕਹਿੰਦੇ ਹੁੰਦੇ ਅੱਜ ਕੱਲ੍ਹ ਦੇ ਬੱਚੇ ਬਹੁਤ ਚਲਾਕ ਹੋ ਗਏ ਹੈਗੇ। ਅਤੇ ਇੱਥੇ ਮੈਂ ਲੱਗ ਗਈ ਸੀਗੀ, ਮੈਂ ਕਿਹਾ ਸੋਚਿਆ ਚਲੋ ਜਦੋਂ ਇਹਨੂੰ ਨਵਾਉਂਗੀ ਨਵਾਉਂਗੀ, ਇੱਕ ਵਾਰ ਨਾ ਇਹਦੇ ਵਾਲ ਇਕੱਠੇ ਕਰ ਦਿੰਦੀ ਹਾਂ ਪੋਨੀ ਜਿਹੀ ਕਰਕੇ, ਕਿਉਂਕਿ ਬੱਚਾ ਗਾ ਉਲਝਿਆ ਰਹਿੰਦਾ ਗਾ। ਇੱਥੇ ਪਹਿਲਾਂ ਤਾਂ ਮੈਂ ਇਹਨੂੰ ਦਵਾਈ ਦੇ ਰਹੀ ਸੀ, ਜਿਹੜੀ ਇਹਦੀ ਹੋਮਿਓਪੈਥਿਕ ਦਵਾਈ ਆ, ਜਿਹੜਾ ਖਾਂਦਾ ਪੀਂਦਾ ਨਹੀਂ, ਤੁਰਨ ਨਹੀਂ ਲੱਗਿਆ ਹੈਗਾ, ਉਹਦੀ ਜਿਹੜੀ ਦਵਾਈ ਮੈਡੀਸਨ ਚਲਾਈ ਹੋਈ ਹੈਗੀ। ਅਤੇ ਇੱਥੇ ਮੈਂ ਕਿਹਾ ਪਹਿਲਾਂ ਇਹਨੂੰ ਮੈਂ ਦਵਾਈ ਦੇ ਦਾਂ, ਅਤੇ ਇਹ ਬਹੁਤ ਚਾਅ ਨਾਲ ਲੈ ਲੈਂਦਾ ਕਿਉਂਕਿ ਮਿੱਠੀਆਂ ਜਿਹੀਆਂ ਗੋਲੀਆਂ ਹੁੰਦੀਆਂ ਨੇ ਨਾ, ਤਾਂ ਕਰਕੇ। ਅਤੇ ਬਸ ਇੱਥੇ ਫਿਰ ਮੈਂ ਲੱਭਣ ਲੱਗ ਗਈ ਸੀ ਕੰਘਾ ਵਗੈਰਾ, ਰਬੜਾਂ ਵਗੈਰਾ। ਮੈਂ ਕਿਹਾ ਚਲੋ ਬੱਚੇ ਦੇ ਵਾਲ ਨੇ ਗੇ ਥੋੜ੍ਹੇ ਜਿਹੇ ਇਕੱਠੇ ਕਰ ਦੂੰਗੀ, ਬੱਚਾ ਉਲਝਿਆ ਰਹਿੰਦਾ, ਗਰਮੀ ਆ, ਸਿਰ 'ਤੇ ਪਸੀਨਾ ਆਉਂਦਾ ਗਾ। ਅਤੇ ਬਸ ਇੱਥੇ ਮੈਂ ਬੈਠ ਕੇ ਇਹਦੇ ਵਾਲ ਸੀ ਜਿਹੜੇ ਹੌਲੀ ਹੌਲੀ ਗੁਲਝਾਂ ਕੱਢ ਰਹੀ ਸੀ। ਇਹਦੇ ਮਤਲਬ ਕਿ ਪਿੱਛੋਂ ਜਿਹੜੇ ਵਾਲ ਨੇ ਨਾ ਉਹ ਕਰਲੀ ਨੇਗੇ, ਅੱਗੋਂ ਨਹੀਂ ਹੈਗੇ, ਸਿਰਫ ਪਿੱਛੋਂ ਵਾਲ ਕਰਲੀ ਨੇ, ਉਹਨਾਂ ਕਰਕੇ ਨਾ ਪਿਛਲੇ ਵਾਲਾਂ 'ਚ ਬਹੁਤ ਕਰਲ ਪੈ ਜਾਂਦੇ ਆ, ਬਹੁਤ ਉਲਝਣ ਪੈ ਜਾਂਦੀ ਆ, ਹੌਲੀ ਹੌਲੀ ਮੈਨੂੰ ਕੱਢਣੇ ਪੈਂਦੇ ਨੇ। ਦੇਖੋ ਵਾਰ ਵਾਰ ਹਟਾ ਰਿਹਾ ਗਾ। ਚਲੋ ਇਹ ਤਾਂ ਸਿਰਫ ਪੋਨੀ ਕਰਨੀ ਆ, ਜੂੜੀ ਕਰਨ ਵੇਲੇ ਇਹਨੂੰ ਨਾ ਮੈਨੂੰ ਮਸਾਂ ਟਿਕਾਉਣਾ ਪੈਂਦਾ, ਕਿਉਂਕਿ ਕਰਾਇਆ ਨਹੀਂ ਕਰਾਉਂਦਾ ਫਿਰ ਇਹ। ਅਤੇ ਮੈਂ ਔਖੀ ਸੌਖੀ ਕਰਾ ਰਹੀ ਸੀ, ਕਿਉਂਕਿ ਮੈਂ ਖੁਦ ਤਕਲੀਫ 'ਚ ਸੀ। ਚੱਲ ਐਂ ਹੁੰਦਾ ਵੀ ਬੱਚੇ ਨੂੰ ਤਾਂ ਸਾਂਭਣਾ ਹੀ ਆ ਨਾ, ਬੱਚੇ ਦੀ ਕੇਅਰ ਤਾਂ ਆਪਾਂ ਕਰਨੀ ਆ, ਮਾਂ ਨੂੰ ਤਾਂ ਆਪਦੀ ਤਕਲੀਫ ਭੁੱਲਣੀ ਪੈਂਦੀ ਹੈਗੀ ਫਿਰ। ਬਸ ਇੱਥੇ ਇਹਦੇ ਮੈਂ ਵਾਲ ਜਿਹੇ ਇਕੱਠੇ ਕਰਕੇ ਇੱਕ ਛੋਟੀ ਜਿਹੀ ਆ ਜਿਹੜੀ ਪੋਨੀ ਜਿਹੀ ਕਰ ਦੂੰਗੀ। ਅਤੇ ਸੁਬਾਹ ਮੈਨੂੰ ਲੱਗਦਾ 8, 8:30 ਦਾ ਟਾਈਮ ਸੀ। ਮੇਨ ਮੇਨ ਕੰਮ ਸੀ ਜਿਹੜੇ ਝਾੜੂ ਵਗੈਰਾ, ਰਸੋਈ ਵਗੈਰਾ ਦੇ, ਉਹ ਮੈਂ ਕਰਤੇ ਸੀ। ਜ਼ਿਆਦਾ ਕੰਮ ਅੱਜ ਮੇਰੇ ਤੋਂ ਹੋਏ ਨਹੀਂ ਹੈਗੇ। ਅਤੇ ਮੰਮਾ ਨੇ ਵੀ ਕਹਿੰਦੇ ਸੀਗੇ, ਕਹਿੰਦੇ ਬਸ ਛੱਡ ਦੇ ਵੀ ਜਿਹੜਾ ਨਹੀਂ ਹੁੰਦਾ ਕੰਮ ਤੂੰ ਛੱਡ ਦੇ, ਵੀ ਤੂੰ ਰੈਸਟ ਕਰ ਲਾ। ਬਸ ਇੱਥੇ ਇਹਦੀ ਜੂੜੀ ਪੋਨੀ ਜਿਹੀ ਸੌਰੀ ਕਰਤੀ ਸੀਗੀ ਅਤੇ ਫਿਰ ਲੱਗ ਗਿਆ ਸੀਗਾ ਖੇਡਣ। ਅਤੇ ਫਿਰ ਮੈਂ ਕਿਚਨ ਗਈ, ਕਿਚਨ ਦੇ ਵਿੱਚ ਕਿਉਂਕਿ ਇਹਨੇ ਕੁਛ ਵੀ ਹਲੇ ਖਾਧਾ ਨਹੀਂ ਸੀਗਾ, ਇਹ ਫੀਡ ਹੀ ਲੈਂਦਾ ਹੁੰਦਾ ਗਾ। ਬਸ ਇੱਕ ਵਾਰ ਮੈਂ ਦੁੱਧ ਪਿਲਾ ਦਿੰਦੀ ਹੁੰਦੀ ਹੈਗੀ ਅਤੇ ਫਿਰ ਉਸ ਤੋਂ ਬਾਅਦ ਮੈਂ ਇਹਦੇ ਲਈ ਇਹਦਾ ਫਸਟ ਮੀਲ ਕੁਛ ਨਾ ਕੁਛ ਫਰੂਟ ਦਿੰਦੀ ਹੁੰਦੀ ਹਾਂ। ਮੈਂ ਇਹਦਾ ਫਰੂਟ ਲੈ ਆਈ ਸੀ ਪਪਾਇਆ, ਇਹ ਬਹੁਤ ਚਾਅ ਦੇ ਨਾਲ ਖਾਂਦਾ। ਅਤੇ ਪਪਾਇਆ ਦਾ ਇੱਦਾਂ ਵੀ ਹੁੰਦਾ ਵੀ ਜਿਹੜਾ ਮਤਲਬ ਕਿ ਪੇਟ ਵੀ ਹੈ ਜਿਹੜਾ ਆਪਣਾ ਸਾਫ਼ ਰਹਿੰਦਾ ਗਾ, ਵੱਧ ਤੋਂ ਵੱਧ ਇਹ ਤਾਂ ਖਾਣਾ ਚਾਹੀਦਾ ਗਾ। ਮੈਨੂੰ ਵੀ ਬਹੁਤ ਪਸੰਦ ਆ, ਪਹਿਲਾਂ ਮੈਂ ਖਾਂਦੀ ਨਹੀਂ ਸੀ ਹੁੰਦੀ, ਪਰ ਹੁਣ ਮੈਨੂੰ ਮਤਲਬ ਕਿ ਬਹੁਤ ਵਧੀਆ ਲੱਗਣ ਲੱਗ ਗਿਆ। ਇਹਦੇ ਨਾਲ ਪੇਟ।